ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਅਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਅਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ, ਪਾਰਬ੍ਰਹਮ ਪੂਰਨ ਪਰਮੇਸ਼ਰ। ਰਵ ਰਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸੱਚ ਵਖਾਨਾ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸੱਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ। ਬੱਧਾ ਚੱਟੀ ਜੋ ਭਰੇ, ਬੱਧਾ ਚੱਟੀ ਜੋ ਭਰੇ, ਬੱਧਾ ਚੱਟੀ ਜੋ ਭਰੇ, ਬੱਧਾ ਚੱਟੀ ਜੋ ਭਰੇ। ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ। ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ। ਛੇਤੀ ਖੁਸ਼ੀ ਸਵਾਰੀਏ, ਛੇਤੀ ਖੁਸ਼ੀ ਸਵਾਰੀਏ, ਨਾਨਕ ਕਾਰਜ ਸਾਰ। ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ। ਬੱਧਾ ਚੱਟੀ ਜੋ ਭਰੇ, ਬੱਧਾ ਚੱਟੀ ਜੋ ਭਰੇ, ਬੱਧਾ ਚੱਟੀ ਜੋ ਭਰੇ, ਬੱਧਾ ਚੱਟੀ ਜੋ ਭਰੇ। ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ। ਬੱਧਾ ਚੱਟੀ ਜਾਏ ਪਰਾਂਦਾ, ਬੱਧਾ ਚੱਟੀ ਜਾਏ ਪਰਾਂਦਾ, ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ। ਬੱਧਾ ਚੱਟੀ ਜੋ ਭਰੇ, ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ ਚੜ੍ਹਾਵੇ, ਨਾ ਗੁਣ ਨਾ ਉਪਕਾਰ ਚੜ੍ਹਾਵੇ, ਨਾ ਗੁਣ ਨਾ ਉਪਕਾਰ ਚੜ੍ਹਾਵੇ, ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ। ਬੱਧਾ ਚੱਟੀ ਜੋ ਭਰੇ, ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ। ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ। ਜਿਹੜਾ ਬੱਧੋ ਚੱਟੀ ਕੰਮ ਕਰਨਾ, ਉਹ 'ਚ ਕਿੰਨੀ ਕੁ ਪਾਵਰ ਹੋਊਗੀ? ਮਨ ਕਿਤੇ, ਆਪ ਕਿਤੇ। ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ। ਖੋਜ ਖੋਜ ਕੇ ਮੂਸਾ ਮਰ ਗਿਆ, ਮੌਜ ਲਈ ਭੁਝੰਗੇ ਨੇ। ਕਹਿੰਦੇ ਨੇ, ਖੋਜ ਖੋਜ ਕੇ ਮੂਸਾ ਮਰ ਗਿਆ, ਮੌਜ ਕਿਹਨੇ ਲਈ? ਮੌਜ ਲਈ ਭੁਝੰਗੇ ਨੇ। ਮੂਸਾ ਕਹਿੰਦੇ ਨੇ ਚੂਹੇ ਨੂੰ। ਚੂਹਾ ਸਾਰੀ ਉਮਰ ਰੁੱਡ ਕੱਢਦਾ ਰਹਿੰਦਾ ਤੇ ਮੌਜ ਕੌਣ ਲੈ ਜਾਂਦਾ? ਭੁਝੰਗਾ, ਜਿਹਨੂੰ ਸੱਪ ਕਹਿ ਦਿੰਦੇ ਆਂ ਆਪਾਂ। ਖੋਜ ਖੋਜ ਕੇ ਮੂਸਾ ਮਰ ਗਿਆ, ਮੌਜ ਲਈ ਭੁਝੰਗੇ ਨੇ। ਸਾਰੀ ਉਮਰ ਰੁੱਡ ਕੱਢਦਾ ਰਹਿੰਦਾ ਤੇ ਮੌਜ ਕੌਣ ਲੈ ਜਾਂਦਾ? ਭੁਝੰਗਾ, ਸੱਪ ਜਿਹਨੂੰ ਕਹਿ ਦਿੰਦੇ। ਛਿੰਝ ਛਿੰਝ ਕੇ ਮਾਲੀ ਮਰ ਗਿਆ, ਮੌਜ ਲਈ ਭੜੰਗੇ ਨੇ। ਛਿੰਝ ਛਿੰਝ ਕੇ, ਛਿੰਝ ਮਾਅਨਾ ਭਈ ਰਾਤ ਦਿਨ ਕੰਮ ਕਰਦਾ ਮਾਲੀ, ਫੁੱਲਾਂ ਬਗੀਚੇ ਦੀ ਸੇਵਾ ਕਰਦਾ ਮਾਲੀ, ਛਿੰਝ ਛਿੰਝ ਕੇ ਮਾਲੀ ਸੇਵਾ ਕਰਦਾ ਰਹਿੰਦਾ ਤੇ ਮੌਜ ਕੌਣ ਲੈ ਜਾਂਦਾ? ਭੜੰਗਾ।
ਮਾਲੀ ਬਗੀਚੇ ਨੂੰ ਪਾਣੀ ਲਾਉਂਦਾ ਰਹਿੰਦਾ ਸਭ ਕੁਝ। ਭੜੰਗਾ ਕਹਿੰਦੇ ਨੇ ਭੰਵਰੇ ਨੂੰ, ਭੌਰ ਨੂੰ। ਉਹ ਸਾਰੀ ਸੁਗੰਧੀ ਉਹ ਲੈ ਜਾਂਦਾ। ਛਿੰਝ ਛਿੰਝ ਕੇ ਮਾਲੀ ਮਰ ਗਿਆ, ਮੌਜ ਲਈ ਭੜੰਗੇ ਨੇ। ਭੰਵਰੇ ਨੂੰ ਕਿਹਾ ਗਿਆ ਭੜੰਗਾ। ਭੜੰਗਾ ਮੌਜ ਲੈ ਜਾਂਦਾ, ਸਾਰੀ ਸੁਗੰਧੀ ਉਹ ਲੈ ਜਾਂਦਾ। ਅੱਗੇ ਕੀ ਆਉਂਦਾ? ਜੋੜ ਜੋੜ ਕੇ ਸੂਮ ਮਰ ਗਿਆ, ਮੌਜ ਲਈ ਵਰਤੰਦੇ ਨੇ। ਜੋੜ ਜੋੜ ਕੇ ਸੂਮ, ਜਿਹੜਾ ਖਰਚਦਾ ਨਹੀਂ ਪੈਸਾ, ਜੋੜ ਜੋੜ ਕੇ ਸੂਮ ਮਰ ਗਿਆ, ਮੌਜ ਕਿਹਨੇ ਲਈ? ਵਰਤੰਦੇ ਨੇ। ਜਿਹੜਾ ਉਹਦਾ ਕੰਮ ਕਰਨ ਵਾਲਾ ਸੀ, ਉਹ ਕਿਸੇ ਨੂੰ ਲਾਗੇ ਨਹੀਂ ਲਾਉਂਦਾ, ਉਹ ਮੌਜ ਉਹ ਲੈ ਜਾਂਦਾ, ਕਿਉਂਕਿ ਉਹ ਰੱਖਦਾ ਢੱਕਦਾ, ਪੈਸੇ ਉਹਨੇ ਲਿਆਉਣੇ, ਉਹਨੇ ਕੱਢਣੇ, ਉਹਨੇ ਰੱਖਣੇ। ਉਹ ਜੋੜ ਜੋੜ ਕੇ ਮਰ ਜਾਂਦਾ ਵਾ ਤੇ ਮੌਜ ਕੌਣ ਲੈਂਦਾ? ਵਰਤੰਦਾ। ਜੋੜ ਜੋੜ ਕੇ ਸੂਮ ਮਰ ਗਿਆ, ਮੌਜ ਲਈ ਵਰਤੰਦੇ ਨੇ। ਅੱਗੇ ਕੀ ਆਉਂਦਾ? ਸਾਕਤ ਰੋਂਦਾ ਪਿੱਟਦਾ ਮਰ ਗਿਆ, ਮੌਜ ਲਈ ਸਤ ਸੰਗੇ ਨੇ। ਸਾਕਤ ਜਿਹੜਾ ਹੁੰਦਾ ਅਕਾਲ ਪੁਰਖ ਨੂੰ ਨਹੀਂ ਮੰਨਦਾ, ਕਿਸੇ ਚੀਜ਼ ਨੂੰ ਨਹੀਂ ਮੰਨਦਾ। ਸਾਕਤ ਨੇ ਰੋਂਦਿਆਂ ਪਿੱਟਦਿਆਂ ਰਹਿ ਜਾਣਾ ਵੀ ਉੱਥੇ ਚਲ ਗਿਆ, ਇਹ ਇੱਥੇ ਆ ਗਿਆ, ਇਹ ਉੱਥੇ ਚਲ ਗਿਆ, ਇੱਧਰ ਦਰਸ਼ਨ ਕਰ ਆਏ, ਉੱਧਰ ਕਰ ਲਏ, ਗੁਰਬਾਣੀ ਪੜ੍ਹ ਲਈ, ਇੱਧਰ ਚਲ ਗਏ। ਉਹਨੇ ਰੋਂਦਾ ਪਿੱਟਦਾ ਰਹਿਣਾ ਨਾ, ਮੌਜ ਲੈ ਜਾਣੀ। ਜਿਹਨੇ ਸਤਸੰਗ ਦੇ ਵਿੱਚ ਜਾਣਾ, ਗੁਰਬਾਣੀ ਪੜ੍ਹਨੀ, ਕੀਰਤਨ ਸੁਣਨਾ, ਕੀਰਤਨ ਕਰਨਾ, ਕਥਾ ਸੁਣਨੀ, ਤੇ ਮੌਜ ਉਹਨੇ ਲੈਣੀ ਆ। ਤੇ ਮੌਜ ਸਾਕਤ ਨੇ ਥੋੜ੍ਹੀ ਲੈ ਜਾਣੀ ਆ। ਸਾਕਤ ਰੋਂਦਾ ਪਿੱਟਦਾ ਮਰ ਗਿਆ, ਮੌਜ ਲਈ ਸਤ ਸੰਗੇ ਨੇ। ਸਾਕਤ ਰੋਂਦਾ ਪਿੱਟਦਾ ਮਰ ਗਿਆ, ਮੌਜ ਲਈ ਸਤ ਸੰਗੇ ਨੇ। ਜਿਹਨੇ ਸਤਸੰਗ ਦੇ ਵਿੱਚ ਜਾਣਾ, ਮੌਜ ਵੀ ਉਹਨੇ ਲੈ ਜਾਣੀ। ਜਿਹਨੇ ਇਸ਼ਨਾਨ ਪਾਣੀ ਕਰਨਾ, ਗੁਰੂ ਦੀ ਗੁਰਬਾਣੀ ਪੜ੍ਹਨੀ, ਤੇ ਮੌਜ ਵੀ ਉਹਨੇ ਲੈ ਜਾਣੀ ਆ। ਸਾਹਿਬ ਜੀ ਕਹਿੰਦੇ, ਨਾ ਗੁਣ ਨਾ ਉਪਕਾਰ। ਆਓ ਇੱਕ ਧਾਰਨਾ ਪੜ੍ਹ ਕੇ ਸਮਾਪਤੀ ਕਰੀਏ। ਜਿੰਨਾ ਸਮਾਂ ਮਿਲਿਆ ਆਪਾਂ ਉਹਦੇ ਵਿੱਚ ਰਹਿਣਾ। ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ। ਬੱਧਾ ਚੱਟੀ ਜੋ ਭਰੇ, ਬੱਧਾ ਚੱਟੀ ਜੋ ਭਰੇ, ਬੱਧਾ ਚੱਟੀ ਜੋ ਭਰੇ, ਬੱਧਾ ਚੱਟੀ ਜੋ ਭਰੇ। ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।